ਪੁਲਿਸ ਥਾਣਾ ਸੁਹਾਣਾ ਦਾ ਵੱਡਾ ਕਾਰਨਾਮਾ ਆਇਆ ਸਾਹਮਣੇ। ਐਫ ਆਈ ਆਰ ਜ਼ੀਰੋ ਜ਼ੀਰੋ ਇਕਵੰਜਾ ਮਿਤੀ ਤਿੰਨ ਮਾਰਚ ਦੋ ਹਜ਼ਾਰ ਪੱਚੀ ਮੁਤਾਬਿਕ ਚਾਰ ਸਾਲਾਂ ਬੱਚੇ ਸੰਨੀ ਨੇ ਕੀਤੀ ਦਸ ਵਿਅਕਤੀਆਂ ਦੀ ਕੁੱਟਮਾਰ। ਮਾਮਲਾ ਦੋਸ਼ੀਆਂ ਵੱਲੋਂ ਪਚਾਸੀ ਸਾਲਾਂ ਮਹਿਲਾ ਨੂੰ ਬੰਦੀ ਬਣਾ ਕੇ ਕੁੱਟਮਾਰ ਕਰਨ ਦਾ। ਇੱਕ ਬਾਰਾਂ ਸਾਲਾ ਨਾਬਾਲਗ ਬੱਚੀ ਨਾਲ ਜਬਰ ਜਿਨਾਹ ਕਰਕੇ ਦਰਿੰਦਾ ਭੂਆ ਦਾ ਬੇਟਾ ਹੋਇਆ ਵਿਦੇਸ਼ ਫਰਾਰ। ਪੁਲਿਸ ਨੇ ਕੀਤੀ ਖਾਨਾਪੂਰਤੀ ਲਈ ਜ਼ੀਰੋ ਨੰਬਰ ਐਫ ਆਈ ਆਰ ਦਰਜ। ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪੰਜਾਬ ਪੁਲਿਸ ਮਾਨਯੋਗ ਹਾਈਕੋਰਟ ਦੇ ਹੋਏ ਹੁਕਮਾਂ "ਪਹਿਲਾਂ ਐਫ ਆਈ ਆਰ, ਫਿਰ ਪੜਤਾਲ" ਨੂੰ ਸਮਝ ਰਹੀ ਹੈ ਟਿਚ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਦੋਂ ਕਿ ਸਾਡਾ ਐਸ ਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਜੋ ਮੋਰਚਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਚੱਲ ਰਿਹਾ ਹੈ ਪਿਛਲੇ ਲਗਭਗ ਦੋ ਸਾਲ ਤੋਂ, ਤੇ ਇੱਥੇ ਹਰ ਰੋਜ਼ ਜਿਹੜੀ ਹੈ ਸਮੱਸਿਆਵਾਂ ਲੋਕ ਐਸਸੀ ਹੋਣ, ਬੀਸੀ ਹੋਣ ਜਾਂ ਜਨਰਲ ਕੈਟਾਗਰੀ ਦੇ ਵੀ ਸਾਰੇ ਲੋਕ ਆਣ, ਤਾਂ ਉਹਨਾਂ ਦੀ ਵੀ ਇੱਥੇ ਸਮੱਸਿਆ ਸੁਣੀ ਜਾਂਦੀ ਹੈ। ਜਦੋਂ ਕਿਸੇ ਪਾਸੇ ਤੋਂ ਕੋਈ ਵੀ ਸੁਣਾਈ ਨਹੀਂ ਹੁੰਦੀ, ਸਾਡੇ ਆਗੂ ਸਾਹਿਬਾਨ ਹਰਨੇਕ ਸਿੰਘ ਜੀ ਮਲੋਆ ਜੀ ਬੈਠੇ, ਬਨਵਾਰੀ ਲਾਲ ਜੀ ਬੈਠੇ ਨੇ ਤੇ ਕਰਮ ਸਿੰਘ ਬੈਠੇ ਨੇ, ਤੇ ਸਾਰੇ ਸਾਡੇ ਆਗੂ ਸਾਹਿਬਾਨ ਪੂਰਾ ਸਹਿਯੋਗ ਦੇ ਕੇ ਪੀੜਤ ਪਰਿਵਾਰਾਂ ਨੂੰ ਪੀੜਤ ਪਰਿਵਾਰਾਂ ਨੂੰ ਪੂਰਾ ਸਹਿਯੋਗ ਦੇ ਕੇ ਸਾਡੀ ਇਹਨਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਂਦੇ, ਤੇ ਅੰਨੇ ਤੇ ਬੋਲੇ ਜਿਹੜੇ ਗੂੰਗੇ ਅਫਸਰ ਹੈ, ਜਿੱਥੇ ਨਹੀਂ ਸੁਣਾਈ ਹੁੰਦੀ ਹੈ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਂਦੀ ਹੈ। ਜਿਸ ਵਿੱਚ ਅੱਜ ਸਾਡੇ ਕੋਲੇ ਦੋ ਤਿੰਨ ਮੈਟਰ ਨੇ, ਜਿਵੇਂ ਬੀਬੀ ਪਰਮਜੀਤ ਕੌਰ ਜੀ ਡੇਰਾਬੱਸੀ ਤੋਂ ਆਈ ਹੈ। ਬਹੁਤ ਹੀ ਇੱਕ ਘਿਨਾਉਣੀ ਹਰਕਤ ਬੱਚੀ ਗਿਆਰਾਂ ਸਾਲ ਦੀ ਬੱਚੀ ਨਾਲ ਜਾਂ ਬਾਰਾਂ ਸਾਲ ਦੀ ਬੱਚੀ ਨਾਲ ਰੇਪ ਹੁੰਦਾ, ਤੇ ਉਹਦੀ ਜਿਹੜੀ ਸੁਣਾਈ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਡੇਰਾਬੱਸੀ ਥਾਣੇ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ ਮੋਰਚੇ ਵੱਲੋਂ। ਇੱਕ zero number F I R ਹੁੰਦੀ ਹੈ, ਇਹ ਆਪਣੇ ਕੋਲੋਂ ਲਾ ਕੇ ਭੇਜ ਦਿੰਦੇ ਆ ਗੁਰਦਾਸਪੁਰ, ਬਟਾਲਾ। ਅਸੀਂ ਬਟਾਲੇ ਧੱਕੇ ਖਾਂਦੇ, ਬੀਬੀ ਪੰਜ ਸੱਤ ਹਜ਼ਾਰ ਰੁਪਇਆ ਵਿਆਜ ਤੇ ਲੈ ਕੇ ਬਟਾਲੇ ਗੇੜਾ ਮਾਰ ਕੇ ਆਈ ਹੈ, ਕਰਮ ਸਿੰਘ ਨਾਲ ਗਿਆ, ਪਰ ਉੱਥੇ ਕੋਈ ਲੜ ਪੱਲਾ ਨਹੀਂ ਫੜਾਉਂਦੇ, ਬਾਂਹ ਨਹੀਂ ਫੜਾਉਂਦੇ। ਇਸੇ ਤਰ੍ਹਾਂ ਗੱਲ ਕਰ ਲਈਏ, ਗੌਰਵ ਸੂਦ ਜੀ ਸਾਡੇ ਕੋਲ ਲਾਂਡਰਾਂ ਤੋਂ ਹੈ। ਇਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਹੁੰਦਾ, ਮਾਰਕੁੱਟ ਹੁੰਦੀ ਹੈ। ਇਹਨਾਂ ਦੀ ਬੂਆ ਪਚਾਸੀ ਸਾਲਾਂ ਨੂੰ ਅੰਦਰ ਬੰਦ ਕਰਿਆ ਜਾਂਦਾ ਉਹਦੀ ਚੁੰਨੀ ਨਾਲ ਬੰਨ੍ਹ ਕੇ, ਤਾਂ ਇਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਹੋ ਜਾਂਦਾ। ਉਹੀ ਪੁਲਿਸ ਇਹਨਾਂ ਤੇ ਪਰਚਾ ਕਰਦੀ ਹੈ, ਕਾਰਵਾਈ ਕਰਦੀ ਹੈ, ਜਿਹਦੇ ਇੱਥੇ ਤੱਕ ਕਿ ਚਾਰ ਸਾਲ ਦੇ ਬੱਚੇ, ਇੱਕ ਐਫ ਆਈ ਆਰ ਚਾਰ ਸਾਲ ਦੇ ਬੱਚੇ ਤੇ ਵੀ ਐਫ ਆਈ ਆਰ ਕਰਦੀ ਇਹਨਾਂ ਦੇ ਤੇ ਵੀ ਇਹਨਾਂ ਜਿਹੜੇ ਪੱਚੀ ਤੀਹ ਬੰਦੇ ਕੁੱਟੇ ਮਾਰੇ ਆ ਚਾਰ ਸਾਲ ਦੇ ਬੱਚੇ ਨੇ, ਉਹਦਾ ਵੀ ਨਾਂ ਐਫ ਆਈ ਆਰ 'ਚ ਪਾਤਾ। ਅੰਨੀ ਹੋਈ ਪੁਲਿਸ, ਜਦੋਂ ਕਰਪਸ਼ਨ 'ਚ ਪੈਸੇ 'ਚ ਅੰਨੀ ਹੁੰਦੀ ਪੁਲਿਸ, ਰਿਸ਼ਵਤ 'ਚ ਅੰਨੀ ਹੁੰਦੀ ਪੁਲਿਸ, ਤਾਂ ਬਹੁਤ ਸਾਰੇ ਪੁੱਠੇ ਸਿੱਧੇ ਕੰਮ ਕਰ ਦਿੰਦੀ ਹੈ, ਜਿਹਦੀਆਂ ਅਨੇਕਾਂ ਉਦਾਹਰਨਾਂ ਸਾਡੇ ਕੋਲੇ ਰੋਜ਼ ਆਉਂਦੀਆਂ ਨੇ। ਤੇ ਗੱਲ ਕਰ ਲਈਏ ਅੱਜ ਅਸੀਂ ਇੱਕ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਿਛਲੇ ਦਿਨ ਇਹ ਆਰਡਰ, ਇੱਕ ਹੁਕਮ ਹੋਇਆ ਮਾਨਯੋਗ High Court Punjab and Haryana High Court ਤੋਂ ਤਿੰਨ ਸਟੇਟਾਂ ਨੂੰ, ਪੰਜਾਬ ਨੂੰ, ਹਰਿਆਣੇ ਨੂੰ ਤੇ ਚੰਡੀਗੜ੍ਹ ਯੂਟੀ ਨੂੰ, ਤਿੰਨੇ ਡੀਜੀਪੀ ਹਲਫੀਆ ਬਿਆਨ ਦਾਇਰ ਕਰਕੇ ਆਏ ਵੀ ਪਹਿਲਾਂ ਐਫ ਆਈ ਆਰ ਦਰਜ ਹੋਵੇਗੀ, ਬਾਅਦ ਚ ਉਹਦੀ ਤਫਤੀਸ਼ ਇਨਕੁਆਰੀ ਹੋਊਗੀ, ਜਿਹੜੀ ਪਰਚੇ ਦੀ ਹੋਣੀ ਹੈ, ਕਾਰਵਾਈ ਹੋਣੀ ਹੈ। ਕੋਈ ਵੀ ਕ੍ਰਾਈਮ ਹੁੰਦਾ, ਮਰਡਰ ਹੁੰਦਾ, ਪਰ ਇੱਥੇ ਰੇਪ ਕੇਸ ਤੱਕ ਦੀਆਂ ਕੋਈ ਕੰਪਲੇਂਟਾਂ ਤੇ ਕੋਈ ਕਾਰਵਾਈ, ਪਰਚਾ ਨਹੀਂ ਹੁੰਦਾ। ਅਸੀਂ ਪਰਚਾ ਕਰਾਉਣ ਵਾਸਤੇ ਘੁੰਮ ਰਹੇ ਹਾਂ। ਐਸੇ ਤਰ੍ਹਾਂ ਜੇ ਪਰਚੇ ਹੁੰਦੇ ਆ, ਚਾਰ ਚਾਰ ਸਾਲ ਦੇ ਬੱਚਿਆਂ ਦੇ ਪੁਲਿਸ ਪਰਚਾ ਕਰ ਰਹੀ ਹੈ। ਦੂਜੇ ਪਾਸੇ ਪੁਲਿਸ ਪਰਚਾ ਕਰਕੇ ਇੱਕ ਏਐਸਆਈ ਦਸ ਹਜ਼ਾਰ ਰੁਪਇਆ ਲੈ ਲੈਂਦਾ, ਜਿਹਦਾ ਹਲਫੀਆ ਬਿਆਨ ਸਾਡੇ ਕੋਲੇ ਆਉਂਦਾ, ਪੈਸੇ ਖੋਹ ਲੈਂਦਾ ਥਾਣਾ ਸੁਹਾਣੇ 'ਚ। ਤੀਜੀ ਗੱਲ ਕਰ ਲਈਏ ਤੀਜੀ ਗੱਲ ਕਰ ਲਈਏ ਤੇ ਜਦੋਂ ਚਲਾਨ ਪੇਸ਼ ਹੁੰਦਾ ਤਾਂ ਉਹਦਾ ਰੇਟ ਅੱਠ ਹਜ਼ਾਰ, ਸੁਹਾਣਾ ਥਾਣੇ ਦਾ ਰੇਟ ਹੈਗਾ ਅੱਠ ਹਜ਼ਾਰ, ਜਿਹੜਾ ਇਹ ਰੇਟ ਦੇ ਕੇ ਆਏ ਅੱਠ ਹਜ਼ਾਰ ਰੁਪਈਆ ਚਲਾਨ ਪੇਸ਼ ਕਰਨ ਦਾ, ਜਿਹਦੀਆਂ ਅਨੇਕਾਂ ਉਦਾਹਰਨਾਂ ਸਾਡੇ ਕੋਲ ਹੈਗੀਆਂ। ਅਸੀਂ ਮਾਨਯੋਗ ਡੀਜੀਪੀ ਪੰਜਾਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਤੁਹਾਡੇ ਰਾਹੀਂ ਵੀ ਮਾਨਯੋਗ ਡੀਜੀਪੀ ਸਾਹਿਬ, ਜੇ ਮੋਹਾਲੀ ਦਾ ਹਾਲ ਦੇਖੀਏ, ਮੋਹਾਲੀ ਦੀ ਪੁਲਿਸ ਦਾ ਹਾਲ ਦੇਖੀਏ, ਤਾਂ ਸਾਡੇ ਕੋਲੇ ਮੈਨੂੰ ਲੱਗਦਾ ਹਜ਼ਾਰਾਂ ਉਦਾਹਰਨਾਂ ਇਕੱਠੀਆਂ ਹੋ ਗਈਆਂ ਹੋਣੀਆਂ। ਨਹੀਂ ਤਾਂ ਅਸੀਂ ਸਾਰੀਆਂ ਜਿਹੜੀਆਂ ਉਦਾਹਰਨਾਂ ਇਕੱਠੀਆਂ ਕਰਕੇ, ਐਗਜ਼ਾਮਪਲਾਂ ਸਾਰੀਆਂ, ਅਸੀਂ ਜਿਹੜੇ ਮਾਨਯੋਗ ਹਾਈ ਕੋਰਟ ਦੇ ਆਰਡਰ ਨੇ, ਇਹਨਾਂ ਦੀ ਅਸੀਂ ਮਾਨਹਾਨੀ ਨਹੀਂ ਹੋਣ ਦਿੰਦੇ ਤੇ ਇਹਨਾਂ ਨੂੰ ਲੈ ਕੇ ਅਸੀਂ ਕੰਟੈਂਪਟ ਦਾਇਰ ਕਰਾਂਗੇ ਸਾਰੀਆਂ ਕੰਪਲੇਂਟਾਂ ਦਰਖਾਸਤਾਂ ਲੈ ਕੇ। ਹੋਰ ਵੀ ਜਿਹੜੇ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ, ਜਿੰਨੀਆਂ ਦਰਖਾਸਤਾਂ, ਲੱਖਾਂ ਜਿਹੜੀਆਂ ਇਨਕੁਆਰੀਆਂ ਪੈਂਡਿੰਗ ਪਈਆਂ, ਪੈਂਡਿੰਗ 'ਚ ਇੱਕ ਅਫਸਰ ਪੈਸੇ ਲੈ ਕੇ ਨਾਮ ਕੱਢ ਦਿੰਦਾ, ਦੂਜਾ ਅਫਸਰ ਪੈਸੇ ਲੈ ਕੇ ਨਾਮ ਪਾ ਦਿੰਦਾ। ਸਿਰਫ ਤਾਂ ਸਿਰਫ ਕਰਪਸ਼ਨ ਨੂੰ ਬੜਾਵਾ। ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਹਾਡੀ ਇਮਾਨਦਾਰ ਸਰਕਾਰ ਹੈ, ਤੁਹਾਡੇ ਕੋਲੇ ਪੁਲਿਸ ਡਿਪਾਰਟਮੈਂਟ ਹੈ, ਤੁਹਾਡੇ ਡਿਪਾਰਟਮੈਂਟ ਦੀਆਂ ਜਿਹੜੀਆਂ ਲੱਖਾਂ ਉਦਾਹਰਨਾਂ ਸਾਡੇ ਕੋਲੇ ਐਦਾਂ ਦੀਆਂ ਹੈ, ਜੇਕਰ ਦੇਖਣਾ ਚਾਹੋ ਤਾਂ ਸਾਡੇ ਕੋਲ ਰਿਕਾਰਡ ਬਹੁਤ ਸਾਰੇ ਇਕੱਠਾ ਹੋ ਗਿਆ। ਤੇ ਅਸੀਂ ਬੇਨਤੀ ਕਰਦੇ ਹਾਂ, ਜਾਂ ਤਾਂ ਇਹ ਪਰਿਵਾਰਾਂ ਨੂੰ ਨਿਆਂ ਇਨਸਾਫ ਦਿਓ ਕਾਰਵਾਈਆਂ ਕਰਕੇ, ਨਹੀਂ ਤਾਂ ਅਗਲਾ ਜਿਹੜਾ ਪ੍ਰੋਗਰਾਮ ਹੈ ਅਸੀਂ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ ਤੇ ਵੱਡਾ ਸੰਘਰਸ਼ ਕਰਕੇ ਅਸੀਂ ਪੰਜਾਬ ਲੈਵਲ ਦੇ ਅਸੀਂ ਇਕੱਠ ਵੀ ਜਿਹੜਾ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ ਡੇਰਾਬੱਸੀ 'ਚ ਰਹਿ ਰਹੀ ਹਾਂ ਜੀ, ਰੈਂਟ 'ਤੇ ਰਹਿੰਦੀ ਹਾਂ ਜੀ। ਅਸੀਂ ਦੋ ਮਹੀਨੇ ਹੋ ਗਏ ਜੀ, ਪੁਲਿਸ ਪ੍ਰਸ਼ਾਸਨ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ ਤੇ ਅਸੀਂ ਚ- ਇੰਨੇ ਕੁ ਤੰਗ ਹੈ ਜੀ। ਸਾਡੇ ਘਰ 'ਚ ਗਰੀਬੀ ਸੀਗੀ, ਲੇਕਿਨ ਪੈਸੇ ਕਰਕੇ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਨੂੰ ਦੇਣ ਨੂੰ ਹੈ ਨਹੀਂ ਹੈ, ਜਿਹਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ। ਤੇ ਮੈਂ ਪੁਲਿਸ ਆਪਣਾ ਸਰਕਾਰਾਂ ਤੋਂ ਇਹੀ ਪ੍ਰ- ਅਹ ਕਰਦੀ ਹਾਂ ਜੀ, ਸਾਡੀ ਸੁਣਵਾਈ ਹੋ ਜੇ, ਬਸ ਜਲਦੀ ਤੋਂ ਜਲਦੀ ਮੇਰੀ ਬੇਟੀ ਨੂੰ ਇਨਸਾਫ ਮਿਲ ਜੇ।
ਇਹ ਜਿਹੜੀ ਵੀ ਹੁਣ ਐਫ ਆਈ ਆਰ ਹੋਈ ਸੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ? ਕੀ ਸੇਖਵਾਂ ਦੀ ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਸਾਨੂੰ ਜੀ ਇੱਥੋਂ ਇਹ ਕਹਿੰਦੇ, ਡੇਰਾਬੱਸੀ ਥਾਣੇ ਵਾਲੇ ਕਹਿੰਦੇ ਜ਼ੀਰੋ ਐਫ ਆਰ ਆਈ ਬਣਦੀ ਆ ਤੁਹਾਡੀ, ਇੱਥੇ ਸਾਡੀ ਕੋਈ ਕਾਰਵਾਈ ਨਹੀਂ ਬਣਦੀ। ਅਸੀਂ ਜ਼ੀਰੋ ਐਫ ਆਰ ਆਈ ਕੱਟ ਕੇ ਤੁਹਾਨੂੰ ਉੱਥੇ ਭੇਜ ਰਹੇ ਹਾਂ ਤੇ ਉੱਥੋਂ ਜਦੋਂ ਮਾਰ ਕਰੂਗੀ ਤੇ ਤੁਹਾਨੂੰ ਪੁਲਿਸ ਫੋਨ ਆਏਗਾ। ਸਾਨੂੰ ਕੋਈ ਫੋਨ ਨਹੀਂ ਆਇਆ। ਡੇਢ ਦੋ ਮਹੀਨੇ ਹੋ ਗਏ, ਸਾਡੀ ਕੰਪਲੇਂਟ ਦਿੱਤੀ ਹੋਈ ਹੈ, ਕੱਖ ਨਹੀਂ ਬਣਿਆ। ਫਿਰ ਅਸੀਂ ਸੇਖਵਾਂ ਥਾਣੇ ਗਏ, ਸਾਨੂੰ ਇੱਥੋਂ ਭੇਜਿਆ ਗਿਆ ਕਿ ਵੀ ਸੇਖਵਾਂ ਥਾਣੇ ਜਾਓ। ਸੇਖਵਾਂ ਥਾਣੇ ਵਾਲੇ ਕਹਿੰਦੇ ਤੁਹਾਡਾ ਕੋਈ ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ, ਕੋਈ ਤੁਹਾਡੀ ਦਰਖਾਸਤ ਨਹੀਂ ਆਈ ਸਾਡੇ ਕੋਲ, ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ।
ਤੇ ਹੁਣ ਅਗਲਾ ਕੀ ਸਟੈਪ ਹੈਗਾ ਤੁਹਾਡਾ?
ਅਗਲਾ ਇਹੀ ਹੈ ਵੀ ਛੇਤੀ ਤੋਂ ਛੇਤੀ ਸਰਕਾਰਾਂ ਇਸ ਮੁੱਦੇ ਤੇ ਜਿੰਨੀ ਛੇਤੀ ਹੋਏ ਸੁਣਵਾਈ ਕਰੇ, ਬੇਟੀ ਨੂੰ ਇਨਸਾਫ ਮਿਲੇ ਮੇਰੀ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੌਰਵ ਸੂਦ, ਪਿੰਡ ਲਾਂਡਰਾ ਮੇਰਾ ਜੀ। ਸਾਡਾ ਅੱਠ ਤਰੀ ਅੱਠ ਫਰਵਰੀ ਦਾ ਹੀ ਮੈਟਰ ਹੈਗਾ ਜੀ। ਸਾਡੇ ਘਰੇ ਕਬਜ਼ਾ ਹੋਇਆ ਸੀ ਅੱਠ ਫਰਵਰੀ ਨੂੰ ਸੁਬਾਹ ਤਿੰਨ ਵਜੇ ਜੀ। ਹਜੇ ਤੱਕ ਉਹਦੇ 'ਚ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ। ਉਲਟਾ ਸਾਡੇ 'ਤੇ ਹੀ ਪਰਚਾ ਦੇ ਦਿੱਤਾ ਪੁਲਿਸ ਪ੍ਰਸ਼ਾਸਨ ਨੇ ਜੀ। ਔਰ ਮੇਰੇ ਬੇਟੇ 'ਤੇ ਵੀ ਚਾਰ ਸਾਲ ਦੇ 'ਤੇ ਵੀ ਪਰਚਾ ਦੇ ਦਿੱਤਾ ਜੀ।
ਅੱਛਾ ਜੀ, ਮੇਨ ਪ੍ਰੋਬਲਮ ਕੀ ਸੀਗੀ, ਮਸਲਾ ਕੀ ਹੈ ਜੀ? ਮਾਤਾ ਦਾ ਕੀ ਵਿੱਚ ਵੀ, ਅਹ, ਜ਼ਿਕਰ ਕੀਤਾ ਕੁੰਭੜਾ ਸਾਹਿਬ ਨੇ, ਉਹ ਕੀ ਹੈਗਾ?
ਮੇਰੀ ਬੂਆ ਜੀ ਨੂੰ ਇਹਨਾਂ ਨਾਲ ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਨੇ ਇਹਨਾਂ ਨੂੰ ਬੰਦੀ ਬਣਾ ਕੇ ਜੀ ਉਸ ਪ੍ਰੋਪਰਟੀ ਦੇ ਉੱਤੇ ਕਬਜ਼ਾ ਸ਼ੋਅ ਕੀਤਾ ਆਪਣਾ ਜੀ।
ਹੂੰ।
ਜਿਹਦੇ ਰਿਕਾਰਡ 'ਚ ਰਿਕਾਰਡਿੰਗ ਅਸੀਂ ਜਦ ਥਾਣੇ ਗਏ ਇਨਕੁਆਇਰੀ ਕਰਾਉਣੀ ਉਹਨਾਂ ਦੇ ਅਣਪਛਾਤੇ ਬੰਦਿਆਂ 'ਤੇ, ਅਤੇ ਪੁਲਿਸ ਨੇ ਉਹਨਾਂ ਦੇ ਕਹਿਣ 'ਤੇ ਸਾਡੇ 'ਤੇ ਉਲਟਾ ਐਫ ਆਈ ਆਰ ਕਰਤੀ। ਜਿਹੜੀ ਉਹਨਾਂ 'ਤੇ ਬਣਦੀ ਸੀ ਕਾਰਵਾਈ, ਉਹ ਸਾਡੇ 'ਤੇ ਕਰਤੀ। ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨਾਲ ਮਿਲੀ ਹੋਈ ਹੈ, ਇੱਦਾਂ ਸਾਨੂੰ ਲੱਗਦਾ ਹੀ ਨਹੀਂ ਮਿਲੀ ਹੋਈ ਉਹਨਾਂ ਨਾਲ, ਉਹਨਾਂ ਦੇ ਫਰੈਂਡ ਸਰਕਲ 'ਚ ਹੀ ਆ ਬੰਦੇ ਸਾਰੇ ਉਹ।
ਇੱਕ ਹਲਫੀਆ ਬਿਆਨ ਦਾ ਜ਼ਿਕਰ ਕੀਤਾ ਦਸ ਹਜ਼ਾਰ ਰੁਪਏ ਦਾ, ਉਹਦਾ ਕੀ?
ਉਹ ਮੇਜਰ ਸਿੰਘ ਐਸ ਆਈ ਆਈ ਮੇਰੇ ਭਰਾ ਨੂੰ ਪੁੱਛਤਾਛ ਵਾਸਤੇ ਥਾਣੇ ਲੈ ਗਿਆ ਜੀ। ਅਸੀਂ ਘਰੇ ਨਹੀਂ ਸੀ, ਅਸੀਂ ਮਾਤਾ ਦੇ ਗਏ ਹੋਏ ਸੀ ਮੱਥਾ ਟੇਕਣ ਜੀ, ਕਿ ਤੇਰੇ ਤੋਂ ਪੁੱਛਤਾਛ ਕਰਨੀ ਆ ਕੇਸ ਬਾਰੇ, ਤੂੰ ਸਾਡੇ ਨਾਲ ਥਾਣੇ ਚੱਲ। ਜਦ ਮੇਰਾ ਬ੍ਰਦਰ ਹੀ ਥਾਣੇ ਚੱਲ ਗਿਆ, ਉਹਨੂੰ ਬਿਠਾ ਕੇ ਰੱਖਿਆ ਉਹ 'ਤੇ। ਫਿਰ ਦੁਪਹਿਰ ਨੂੰ ਇਹਨਾਂ ਨੇ ਪਰਚਾ ਕੱਟਤਾ ਜੀ, ਜ਼ੀਰੋ ਜ਼ੀਰੋ ਇਕਵੰਜਾ ਨੰਬਰ ਜੀ। ਫਿਰ ਜਮ੍ਹਾਂ ਤਲਾਸ਼ੀ 'ਚ ਉਹਦੀ ਜੇਬ 'ਚ ਦਸ ਹਜ਼ਾਰ ਰੁਪਇਆ ਸੀ, ਉਹ ਲੈ ਲਿੱਤਾ ਜੀ।
ਠੀਕ।
ਹਜ਼ਾਰ ਚਲਾਨ ਦਾ
ਜਿਹੜਾ ਚਾਰ ਸਾਲ ਦੇ ਬੱਚੇ ਤੇ ਅਹ, ਆਪਣੇ ਪਾਇਆ ਗਿਆ ਕੇਸ ਪਾਇਆ ਗਿਆ, ਉਹਦੇ ਬਾਰੇ ਪੁਲਿਸ ਨੇ ਕੀ ਕਿਹਾ ਤੁਹਾਨੂੰ?
ਹਾਂਜੀ, ਪੁਲਿਸ ਨੇ ਤਾਂ ਕੁਛ ਨਹੀਂ ਕਿਹਾ ਜੀ, ਸਾਨੂੰ ਤਾਂ ਕੁਛ ਨਹੀਂ ਪਤਾ। ਸਾਨੂੰ ਤਾਂ ਬਸ ਕੋਰਟ ਤੋਂ ਚਲਾਨ ਮਿਲਿਆ ਜੀ। ਅਸੀਂ ਜਦ ਆਪਣੀ ਜ਼ਮਾਨਤਾਂ ਲਾਈਆਂ ਜੀ, ਜਦ ਸਾਨੂੰ ਪਤਾ ਲੱਗਿਆ ਸਾਡੇ ਬੇਟੇ ਦਾ ਵੀ ਨਾਮ ਹੈਗਾ ਵਿੱਚ ਉਹਦੇ ਜੀ। ਚਾਰ ਸਾਲ ਦਾ ਮੇਰਾ ਬੇਟਾ ਜੀ, ਉਹਦਾ ਵੀ ਨਾਮ ਵਿੱਚ ਸੀ।
ਠੀਕ।
ਜੈ ਭੀਮ, ਜੈ ਭਾਰਤ। ਮੈਂ ਮਾਸਟਰ ਬਨਵਾਰੀ ਲਾਲ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ, ਜਿਹੜੀਆਂ ਕਿ ਸੱਤ ਦੀਆਂ ਲਾਈਟਾਂ ਤੇ ਲੱਗਾ, ਉੱਥੋਂ ਬੋਲ ਰਿਹਾ। ਇਹ ਮੋਰਚਾ ਨਿਧਰਿਆਂ ਦੀ ਧਾਰ ਤੇ ਬੇਆਸਿਆਂ ਦਾ ਆਸਰਾ ਬਣ ਚੁੱਕਾ। ਇੱਥੇ ਹਰ ਰੋਜ਼ ਹੀ ਪੀੜਤ ਲੋਕ, ਜਿਨ੍ਹਾਂ ਦੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ, ਖਾਸ ਕਰਕੇ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ ਕਰਦੀ ਤੇ ਨਾ ਹੀ ਸੁਣਦੀ ਆ, ਉਹ ਇੱਥੇ ਆਉਂਦੇ ਨੇ ਤੇ ਉਹਨਾਂ ਦੇ ਮਾਮਲੇ ਹੱਲ ਹੁੰਦੇ ਨੇ। ਪੁਲਿਸ ਦੀ ਜ਼ਿਆਦਤੀ ਦੇਖੋ, ਪੁਲਿਸ ਦਾ ਹਾਲ ਵੇਖੋ, ਐਫ ਆਈ ਆਰ ਦਰਜ ਕਰਨ ਲੱਗਿਆਂ ਇਹ ਕੋਈ ਤਫਤੀਸ਼ ਨਹੀਂ ਕਰਦੇ ਕਿ ਬੰਦਾ ਜਿਹੜਾ ਵਾ ਉਹ ਛੋਟਾ ਵਾ, ਵੱਡਾ ਵਾ, ਬੁੱਢਾ ਵਾ, ਬੱਚਾ ਵਾ, ਜਵਾਨ ਆ। ਇੱਕ ਚਾਰ ਸਾਲ ਦਾ ਬੱਚਾ, ਉਹ ਬਗੈਰ ਤਫਤੀਸ਼ ਕੀਤਿਆਂ ਹੀ ਉਹਨੂੰ ਮਤਲਬ ਐਫ ਆਈ ਆਰ 'ਤੇ ਦਰਜ ਕਰ ਦਿੰਦਾ। ਇਹਦੇ ਤੋਂ ਵੱਡੀ ਹੋਰ ਨਲਾਇਕੀ ਕੀ ਹੋ ਸਕਦੀ ਆ ਕਿ ਤਫਤੀਸ਼ ਹੀ ਨਾ ਕੀਤੀ ਜਾਵੇ, ਪਤਾ ਹੀ ਨਾ ਕੀਤਾ ਜਾਵੇ ਕਿ ਜਿਹੜਾ ਬੰਦਾ ਮਾਰ ਕੁੱਟ ਕਰਨ ਵਾਲਾ ਵਾ ਉਹਦੀ ਉਮਰ ਕਿੰਨੀ ਕੁ ਆ।
ਉਹ ਕੋਲ ਚੱਲਿਆ ਫਿਰਿਆ ਜਾਂਦਾ ਕਿ ਨਹੀਂ, ਉਹ ਤੁਰ ਫਿਰ ਸਕਦਾ ਕਿ ਨਹੀਂ, ਉਹ ਕੋਈ ਸੋਟਾ ਫੜ ਸਕਦਾ ਕਿ ਨਹੀਂ। ਪਰ ਇਹ ਜਿਹੜੀ ਮੋਹਾਲੀ ਦੀ ਐਡੀ ਨਲਾਇਕ ਪੁਲਿਸ ਆ ਕਿ ਮੈਂ ਇੰਨੀ ਮਾੜੀ ਪੁਲਿਸ ਆਪਣਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਨਹੀਂ ਦੇਖੀ, ਕਿਉਂਕਿ ਮੇਰਾ ਵਾਹ ਪੁਲਿਸ ਨਾਲ ਪੈਂਦਾ ਰਹਿੰਦਾ, ਕਿਉਂਕਿ ਮੈਂ ਬੀ ਐਸ ਪੀ ਵਿੱਚੋਂ ਦੋ ਹਜ਼ਾਰ ਬਾਰਾਂ 'ਚ ਇਲੈਕਸ਼ਨ ਲੜਿਆ ਔਰ ਥਾਣੇ ਜਾਣ ਦਾ ਮੇਰਾ ਵਾਹ ਵਾ। ਪਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਮੈਂ ਇੱਥੇ ਦੋ ਸਾਲ ਤੋਂ ਸੁਣ ਰਿਹਾ, ਉੱਧਰ ਨਹੀਂ ਹੈਗੀਆਂ। ਇਸ ਕਰਕੇ ਮੈਂ ਇਸ ਪੁਲਿਸ ਨੂੰ, ਮੋਹਾਲੀ ਦੀ ਨੂੰ ਇਹ ਕਹਿੰਦਾ ਕਿ ਕਮ ਸੇ ਕਮ ਜਦੋਂ ਤੁਸੀਂ ਬੰਦਾ ਫੜਦੇ ਹੋ ਜਾਂ ਕਿਸੇ ਤੇ ਐਫ ਆਈ ਆਰ ਦਰਜ ਕਰਨੀ ਹੁੰਦੀ ਆ ਤੇ ਕਮ ਸੇ ਕਮ ਉਹਦੀ ਬੈਕਗਰਾਉਂਡ ਤੇ ਦੇਖ ਲਓ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੁੰਭੜਾ ਸਾਹਿਬ, ਇੱਕ ਜਿਹੜਾ ਚਾਰ ਸਾਲਾਂ ਦੇ ਬੱਚੇ ਤੇ ਐਫ ਆਈ ਆਰ ਦਰਜ ਹੋਈ ਹੈ, ਦੂਸਰਾ ਇਸ ਬੱਚੀ ਦੇ ਨਾਲ ਘਿਨਾਉਣੀ ਹਰਕਤ ਹੋਈ ਹੈ ਤੇ ਪੁਲਿਸ ਸੁਣਵਾਈ ਨਹੀਂ ਕਰ ਰਹੀ ਤੇ ਬਾਰ-ਬਾਰ ਇਹ ਗੇੜੇ ਮਾਰ ਰਹੇ ਨੇ, ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਹੁਣ ਅਗਲਾ ਮੋਰਚੇ ਦਾ ਸਟੈਪ ਕੀ ਹੋਏਗਾ ਇਹਦੇ ਬਾਰੇ?
ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਮਾਨਯੋਗ ਡੀਜੀਪੀ ਪੰਜਾਬ ਨੂੰ, ਜਾਂ ਤਾਂ ਇਹ ਪਰਿਵਾਰ ਹੈ, ਚਾਹੇ ਬੀਬੀ ਪਰਮਜੀਤ ਕੌਰ ਡੇਰਾਬੱਸੀ ਦੀ ਗੱਲ ਹੋਏ ਜਾਂ ਲਾਂਡਰਾਂ ਗੌਰਵ ਸੂਦ ਦੀ ਗੱਲ ਹੋਏ, ਹੋਰ ਵੀ ਅਨੇਕਾਂ ਉਦਾਹਰਨਾਂ ਸਾਡੇ ਕੋਲੇ ਬਹੁਤ ਸਾਰੀਆਂ ਐਗਜ਼ਾਮਪਲਾਂ ਪਈਆਂ। ਜਾਂ ਤਾਂ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਕੇ ਇਹਨਾਂ ਨੂੰ ਨਿਆਂ ਇਨਸਾਫ ਦਿਓ, ਨਹੀਂ ਅਸੀਂ ਥੋੜ੍ਹੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਕੰਪਲੇਂਟਾਂ ਦਰਖਾਸਤਾਂ ਇਕੱਠੀਆਂ ਕਰਕੇ ਇੱਕ ਡੀਜੀਪੀ ਪੰਜਾਬ ਦੇ ਖਿਲਾਫ ਇੱਕ ਕੰਡੈਮਡ ਦਾਇਰ ਕਰਨ ਜਾ ਰਹੇ ਹਾਂ, ਤਾਂ ਕਿ ਕੋਰਟ ਦੇ ਜਿਹੜੀ ਹੁਕਮਾਂ ਦੀ ਮਾਨਹਾਨੀ ਹੋ ਰਹੀ ਹੈ, ਉਹ ਕੋਰਟ ਦੇ ਹੁਕਮਾਂ ਦੀ ਮਾਨਹਾਨੀ ਨਹੀਂ ਹੋਣ ਦਿਆਂਗੇ। ਤੇ ਦੂਜਾ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਹੁਣ ਵੱਖੋ ਵੱਖਰੇ ਖੇਤਰਾਂ ਵਿੱਚ ਜਿਵੇਂ ਅੱਜ ਸਾਡੇ ਕੋਲ ਇੱਥੇ ਆ ਗਏ ਨੇ, ਦੂਜੇ ਜ਼ਿਲ੍ਹਿਆਂ 'ਚ ਡਿਸਟ੍ਰਿਕਾਂ 'ਚ ਵੀ ਬਹੁਤ ਪੀੜਤ ਪਰਿਵਾਰ ਨੇ, ਉਹ ਇਸ ਮੋਰਚੇ ਨਾਲ ਸੰਪਰਕ ਕਰਨ ਆਉਣ ਤਾਂ ਕਿ ਪੰਜਾਬ ਲੈਵਲ 'ਤੇ ਵੱਡਾ ਸੰਘਰਸ਼ ਕੀਤਾ ਜਾਵੇ। ਮਾਨਯੋਗ ਮੌਜੂਦਾ ਸਰਕਾਰ ਨੂੰ ਦੱਸਿਆ ਜਾਵੇ ਵੀ ਤੁਹਾਡੀ ਗਰਾਊਂਡ ਲੈਵਲ 'ਤੇ ਜਿਹੜੀ ਹੈਗੀ ਆਹ ਗੱਲਬਾਤ ਆ, ਤੁਹਾਡੀ ਪੁਲਿਸ ਕਰ ਰਹੀ ਆ, ਤੁਹਾਡੇ ਜਿਹੜੇ ਐਮ ਐਲ ਏ ਮੰਤਰੀ ਹੈ ਉਹ ਮਗ ਮਗਨ ਹੋਏ ਵੇ ਆਪਣੇ ਕਰਪਸ਼ਨ ਕਰਨੇ ਦੇ ਵਿੱਚ, ਪਰ ਇਹ ਪਬਲਿਕ ਵਾਸਤੇ ਕੋਈ ਜਿਹੜਾ ਧਿਆਨ ਨਹੀਂ ਦਿਆ ਜਾ ਰਿਹਾ। ਜਿਹੜੇ ਬਾਨਵੇਂ ਤੁਹਾਨੂੰ ਐਮ ਐਲ ਏ ਜਿਤਾਏ ਤੇ ਉਹ ਆਪਣੇ ਆਪ ਤੇ ਮੂੰਹ ਤੇ ਥੱਪੜ ਮਾਰ ਰਹੇ ਲੋਕ ਵੀ ਇਹਨਾਂ ਨੂੰ ਕਿਵੇਂ ਅਸੀਂ ਵੋਟਾਂ ਪਾਤੀਆਂ। ਤੇ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਨਹੀਂ ਤਾਂ ਅਸੀਂ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ ਤੇ ਅਗਲਾ ਕੋਈ ਵੱਡਾ ਸੰਘਰਸ਼ ਪੰਜਾਬ ਲੈਵਲ ਤੇ ਕੀਤਾ ਜਾਊਗਾ, ਜਿਸ ਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਤੇ ਡੀਜੀਪੀ ਪੰਜਾਬ ਹੋਣਗੇ ਜੇ ਕੋਈ ਮਾੜੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਕਿਸੇ ਪਰਿਵਾਰ ਨਾਲ। ਐਸੇ ਤਰ੍ਹਾਂ ਅੱਜ ਸਾਡੇ ਕੋਲੇ ਇੱਕ ਬੀਬੀ ਪ੍ਰੇਮਗੜ੍ਹ ਤੋਂ ਆਈ ਸੀ, ਉਹ ਚਲੇ ਗਈ, ਕੰਮ ਸੀ, ਤੇ ਉਸੇ ਪਰਿਵਾਰ ਦੀ ਪ੍ਰਾਪਰਟੀ ਤੇ ਕਬਜ਼ਾ ਹੋ ਰਿਹਾ, ਉਸੇ ਪਰਿਵਾਰ ਦੀ ਮਾਰਕੁੱਟ ਹੋ ਰਹੀ ਹੈ, ਉਸੇ ਤੇ ਪਰਚਾ ਦਰਜ ਹੁੰਦਾ ਤੇ ਉਸੇ ਤੇ ਸਾਰਾ ਕਾਰਵਾਈ ਕਰਕੇ ਪੁਲਿਸ ਨੂੰ ਡਰਾਂਦੀ ਧਮਕਾਉਂਦੀ ਹੈ। ਐਰੋ ਸਿਟੀ ਥਾਣੇ ਦੀ ਪੁਲਿਸ ਨੂੰ ਡਰਾਂਦੀ ਧਮਕਾਉਂਦੀ ਹੈ। ਬੀਬੀ ਲੁਕ ਛਿਪ ਕੇ ਟਾਈਮ ਕੱਟ ਰਹੀ, ਕਹਿੰਦੀ ਮੈਂ ਦੋ ਚਾਰ ਦਿਨ ਤੋਂ ਲੁਕੀ ਵੀ ਹਾਂ। ਦੱਸੋ ਇਹ ਹਾਲਤ ਜਿਹੜੀ ਹੈ ਕਿਵੇਂ ਪੈਦਾ ਹੋ ਰਹੀ ਹੈ? ਪੁਲਿਸ ਤੋਂ ਡਰ ਰਹੇ ਲੋਕ, ਪੁਲਿਸ ਲੋਕਾਂ ਦੀ ਰੱਖ ਰਖਾਓ ਵਾਸਤੇ ਸੀ, ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਸੀ, ਜਾਂ ਪੁਲਿਸ ਲੁੱਟਣ ਖੋਹ ਵਾਸਤੇ ਜਿਹੜੀ ਪੁਲਿਸ ਇਕੱਠੀ ਹੋਈ ਪਈ ਹੈ
ਧੰਨਵਾਦ।
ਲੁੱਟਣ।